ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਬਾਹਲੇ ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ ਦਿਓ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ?
ਨੇੜੇ ਮਾਸੀ ਕੇ ਬਿਲਾਸਪੁਰ, ਭਦੌੜ, ਨਿਹਾਲ ਸਿੰਘ ਵਾਲਾ, ਇਹ ਨੇੜੇ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ ਦਿਓ ਜੀ।
8727809154।
ਠੀਕ ਹੈ ਬਾਈ, ਇੱਕੋ ਹੀ ਰਹਿ ਗਈ ਵੈੜ ਫਿਰ?
ਇੱਕੋ ਹੀ ਰਹਿ ਗਈ, ਇੱਕ ਲੈ ਗਿਆ ਕੋਈ।
ਠੀਕ ਹੈ, ਆਹੋ ਰਾਤ ਦੋ ਕਹਿੰਦੇ ਸੀ ਨਾ।
ਹਾਂ, ਇੱਕ ਲੈ ਗਿਆ ਕੋਈ।
ਠੀਕ ਹੈ।
ਉਹ ਛੋਟੀ ਸੀਗੀ।
ਉਹ ਥੋੜੀ ਛੋਟੀ ਸੀ।
ਹਾਂ।
ਕਿਹੜਾ ਸੂਆ ਸੂੰਦੀ ਹੈ ਬਾਈ?
ਕਹਿੰਦੇ ਤਾਂ ਡਾਕਟਰ ਦੂਜਾ ਸੀ, ਆਪਾਂ ਤੀਜਾ ਸੂਆ ਹੀ ਮੰਨ।
ਠੀਕ ਹੈ, ਕਿੰਨੇ ਦਿਨ ਲੈਂਦੀ ਹੈ?
ਦਿਨ ਲੈ ਜੂਗੀ 8 ਖੁੱਲੇ ਹਜੇ ਹੋਰ।
ਠੀਕ ਹੈ, ਫੇਸ ਬੜਾ ਪਿਆਰਾ, ਰੰਗ ਰੂਪ ਬਹੁਤ ਚੰਗਾ, ਚੰਗੀ ਹੈ ਵੈੜ, ਅਡਰ ਕਮਾਲ ਦਾ, ਥਣ ਬੜਾ ਚੰਗਾ ਹਨਾ।
ਹਾਂ, ਮੱਝਾਂ ਵਾਲਾ ਥਣ ਲੱਗਿਆ ਵਾ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ।
ਮੱਝਾਂ ਵਾਲਾ ਥਣ ਹੈਗਾ, ਐ ਨੀ ਵੀ ਉਹ ਡਰਦੀ ਜਾਂ ਠੰਡੀ ਸੀਲ ਆ। ਮੱਝਾਂ ਵਾਲਾ ਥਣ ਆ ਪੂਰਾ।
ਮੱਝਾਂ ਵਾਲਾ ਥਣ ਲੱਗਿਆ ਬਈ। ਕਿੰਨਾ ਦੁੱਧ ਦਿੱਤਾ ਵਾ ਪਿਛਲੇ ਸੂਏ?
ਦੁੱਧ ਡਾਕਟਰ 16 ਕਿਲੋ ਕਹਿੰਦੇ ਚੋਇਆ ਸੀ ਹਨਾ, 16 ਹੀ ਮੰਨ ਲਿਆ ਆਪਾਂ, ਜੇ ਅਗਲਾ ਚੰਗੀ ਕੇਅਰ ਕਰ ਲੂ ਬਾਈ ਵਧਾ ਵੀ ਸਕਦਾ, ਉਹ ਅਗਲੇ ਦੀ ਹਨਾ ਤਮੰਨਾ।
ਹੂੰ ਹੂੰ ਸਹੀ ਗੱਲ ਆ, ਸਹੀ ਗੱਲ ਆ।
ਬਾਕੀ ਕੱਦ ਕਾਠ ਆ, ਬੇਲ ਵਾਲੀ ਆ, ਕਿਹੜਾ ਨਿੱਕੀ ਜੀ ਇਹਨਾਂ ਨੂੰ ਹੈ ਵੀ ਕੀ ਬਾਲਾ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਅਡਰ ਬੜਾ ਚੰਗਾ ਤਿਆਰ ਕਰਦੀ ਹੁੰਦੀ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਬਈ। ਕੱਚੀ ਕੱਚੀ ਆ ਹਜੇ, ਕਰਮ ਵਾਲੀ ਲੈਂਦੀ ਆ ਦਿਨ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ। ਫੇਸ ਬੜਾ ਪਿਆਰਾ ਕਰਮ ਵਾਲੀ ਦਾ।
ਬਾਕੀ ਕ੍ਰਾਸ ਪਾਣਾ ਐ ਨਹੀਂ ਗਰਮੀ ਮੈਨੂੰ।
ਹਾਂ, ਗਰਮੀ ਬਿਲਕੁਲ ਨਹੀਂ ਮੰਨਦੀ ਤੇ ਫੈਂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ, ਤੋਰਾ ਤਾਰਾ ਵੀ ਚੰਗਾ ਬਈ। ਅਡਰ ਬਹੁਤ ਚੰਗਾ ਤਿਆਰ ਕਰਦੀ ਹੁੰਦੀ ਆ। ਹਜੇ ਕੱਚੀ ਆ ਬਈ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਹੋਰ ਹੀ ਵਧੀਆ ਤਿਆਰ ਕਰ ਲਓ। ਮੋੜ ਲਿਓ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਤਾਂ ਇਹਦਾ ਆਪਣਾ ਡਾਕਟਰ ਨਾ ਆਪਾਂ 60 ਕਰਨਾ, ਨਾ 55, ਨਾ ਹੀ 50, 48 ਦੀ ਦੇ ਦਿਆਂਗੇ।
ਹੂੰ ਹੂੰ ਠੀਕ ਆ, 48,000 ਦੀ ਬਾਈ ਕਹਿੰਦਾ ਵੈੜ ਜਿਹੜੀ ਦੇ ਦਿਆਂਗੇ ਬਾਈ। ਮੁੱਲ ਕਰਾਉਣ ਨੂੰ
ਵੇਖ ਲਾ ਹੁਣ ਕਿੱਡੀ ਵੱਡੀ ਵਹਿੜ ਆ, ਐ ਨਹੀਂ ਵੀ ਨਿੱਕੀ ਜੀ ਆ,
ਸਹੀ ਗੱਲ ਆ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, 48,000 ਦੀ ਵੈੜ ਦੇ ਦਿਆਂਗੇ। ਮੁੱਲ ਜਾਇਜ਼ ਆ, ਥਣ ਲੇਵਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਠੁੰਡੀ ਵੀ ਫੁੱਲ ਆ ਹਨਾ।
ਪੂਰੀ ਪੂਰੀ ਠੰਡੀ। ਹਾਂ, ਇਹ ਤਾਂ ਊਂ ਹੁਣ ਕੱਲੀ ਕਰਕੇ ਜੀ ਕਰੀ ਜਾਂਦੀ ਆ ਤੇ ਐ ਉਧਰ ਨੂੰ ਝਾਕਦੇ ਉਧਰ ਨੂੰ ਵੀ ਕੱਲੀ ਰਹਿ ਗਈ ਨਾ, ਉਹ ਨਹੀਂ ਗਰਮ ਨਹੀਂ ਲੈ, ਠੰਡੀ ਸੀਲ ਆ,
ਠੀਕ ਆ। ਸਹੀ ਗੱਲ ਆ। ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਕੁਛ ਨਹੀਂ ਕਹਿੰਦੀ, ਇਹ ਤਾਂ ਠੰਡੀ ਆ ਜਮਾ।
ਢਿੱਲਾਂ ਢੁੱਲਾਂ ਬਹੁਤ ਪਈਆਂ ਬਈ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਸੂਊਗੀ। ਮੁੱਲ ਵੀ ਜਾਇਜ਼ ਆ, 48,000 ਰੁਪਇਆ, ਮਾਣ ਤਾਣ ਜ਼ਰੂਰ ਹੋ ਜੂ। ਕੱਚੀ ਕੱਚੀ ਆ, ਸਹੀ ਗੱਲ ਆ ਬਾਈ।
ਬਾਕੀ ਥਣ ਥੁਣ ਬਹੁਤ ਚੰਗਾ ਲੱਗਿਆ ਡਾਕਟਰ, ਮੱਝਾਂ ਵਾਲਾ ਲੱਗਿਆ।
ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।